ਓ ਚੰਨੀ, ਕੀ ਭਾਅ ਲਾਈ ਐ ਬੱਕਰੀ? ਓ ਸੁੱਖਿਆ, ਓ ਸੁੱਖਿਆ, ਇਹ ਬੱਕਰੀ ਨਹੀਂ ਹੈਗੀ ਬੱਕਰੀ, ਇਹ ਬੋਕ ਆ ਬੋਕ। ਓ ਚੰਨੀ, ਤੂੰ ਨਾ ਛੱਡੀ ਕੋਈ ਕੰਮ, ਤੂੰ ਤਾਂ ਸਾਰੇ ਕੰਮ ਹੀ ਲਪੇਟੀ ਤੁਰਿਆ ਜਾਂਦਾ। ਓ ਸੁੱਖਿਆ, ਇਹ ਤਾਂ ਮੈਂ ਤੇ ਚਾਚੇ ਨੇ ਸਾਂਝਾ ਬਿਜ਼ਨਸ ਕਰਿਆ ਹੋਇਆ। ਓ ਚੰਨੀ, ਇੱਕ ਬੱਕਰੀ ਚਾਹੀਦੀ ਸੀ, ਵੋਟਾਂ ਤੋਂ ਬਾਅਦ ਤਾਂ ਸਾਲੇ ਸੈੱਲ ਹੀ ਨਹੀਂ ਪੂਰੇ ਆ ਰਹੇ। ਓ ਸੁੱਖਿਆ, ਸੈੱਲ ਵਾਲੀ ਸਮੱਸਿਆ ਚਾਚੇ ਨੂੰ ਸੀ, ਮੈਂ ਤੈਨੂੰ ਬੱਕਰੀਆਂ ਵਾਲੇ ਫਾਰਮ 'ਚ ਨਾਲ ਹੀ ਰੱਖ ਲਿਆ। ਮੈਂ ਕਿਹਾ ਤੂੰ ਇੱਥੇ ਕੰਮ ਕਰਿਆ ਕਰ, ਨਾਲੇ ਦੁੱਧ ਪੀਆ ਕਰ। ਮਜਾਲ ਆ ਹੁਣ ਕਦੇ ਸੈੱਲਾਂ ਦਾ ਨਾਮ ਲਿਆ ਹੋਵੇ। ਉਹ ਆ ਵੀ ਸੁੱਖਿਆ, ਕਿਵੇਂ ਆਉਣੇ ਹੋਏ ਮਿੱਤਰਾ? ਉਹ ਚੰਨੀ, ਕੀ ਦੱਸਾਂ, ਕੋਈ ਹੀਲਾ ਕਰ, ਮੇਰੀ ਤਾਂ ਪ੍ਰਧਾਨਗੀ ਜਾਂਦੀ ਐ, ਮੇਰੇ ਕੰਨੀਓ ਤਾਂ ਸਾਰੇ ਹੀ ਪਲਟ ਗਏ। ਉਹ ਸੁੱਖਿਆ, ਜਦੋਂ ਮਾੜੇ ਦਿਨ ਆਉਂਦਾ ਨਾ ਮਿੱਤਰਾ, ਉਦੋਂ ਤਾਂ ਬੋਤੇ ਦੇ ਬੈਠੇ ਨੂੰ ਕੁੱਤਾ ਵੱਢ ਜਾਂਦਾ। ਜੇ ਤੂੰ ਚੰਗੀ ਚਾਹਣਾ, ਅਸਤੀਫਾ ਜਿਹਾ ਦੇ ਕੇ ਖਹਿੜਾ ਛੁਡਾ ਲਾ ਮੇਰੇ ਹਿਸਾਬ ਨਾਲ ਤਾਂ। ਓ ਚੰਨੀ, ਨਹੀਂ ਨਹੀਂ, ਮੈਂ ਤਾਂ ਤੇਰੇ ਕੋਲੇ ਉਮੀਦ ਲੈ ਕੇ ਆਇਆ, ਐ ਨਹੀਂ ਆਪਾਂ ਅਹੁਦਾ ਛੱਡਦੇ। ਓ ਸੁੱਖਿਆ, ਤੂੰ ਤਾਂ ਕੀ ਨਹੀਂ ਛੱਡਦਾ, ਲੋਕ ਤਾਂ ਫਿਰ ਧੱਕੇ ਨਾਲ ਛੁਡਾ ਲੈਂਦੇ ਨੇ। ਹੋ ਜੋਗੀ ਉੱਤਰ ਪਹਾੜੋਂ ਆਏ, ਮੰਗਣਾ ਤੂੰ ਜੋ ਮੰਗ ਲੈ। ਉਹ ਹੋਰ ਵੀ ਚੇਲਿਆ, ਘਰੋਂ ਵਿਹਲਿਆ ਕਿਵੇਂ ਬੈਠਾ ਕੱਲਾ ਕੱਲਾ? ਓ ਬਾਬਾ ਜੀ, ਬਸ ਪੁੱਛੋ ਹੀ ਨਾ, ਕੀ ਦੱਸਾਂ, ਹੁਣ ਤਾਂ ਬੁਰੇ ਹਾਲ ਹੋਏ ਪਏ ਨੇ। ਉਹ ਜੇ ਜਲੰਧਰ ਵਾਲੀਆਂ ਚੋਣਾਂ ਵਾਂਗੂ ਬੱਲੇ ਬੱਲੇ ਕਰਾ ਦਈਏ, ਫਿਰ ਮੰਨੇਗਾ ਬਾਬਿਆਂ ਨੂੰ? ਓ ਬਾਬਿਓ, ਹੁਣ ਉਹ ਕਿੱਥੇ ਟਾਈਮ ਰਹਿ ਗਿਆ। ਓ ਸ਼ੇਰਾ, ਇੱਕ ਵਾਰ ਬਾਬਿਆਂ ਤੇ ਵਿਸ਼ਵਾਸ ਕਰਕੇ ਤਾਂ ਦੇਖ। ਜੇ ਤੇਰੀ ਡੁੱਬਦੀ ਬੇੜੀ ਬਚਾ ਦਈਏ, ਤੇਰੀ ਪ੍ਰਧਾਨਗੀ ਤੈਨੂੰ ਦਵਾ ਦਈਏ, ਫਿਰ ਮੰਨੇਗਾ ਬਾਬਿਆਂ ਨੂੰ? ਓ ਬਾਬਾ ਜੀ, ਆਹੀ ਤਾਂ ਰੋਣੇ ਨੇ, ਇਹੀ ਤਾਂ ਹੁਣ ਕੰਮ ਅੜਕਿਆ ਪਿਆ ਆਪਣਾ। ਪਾਣੀ ਤੇ ਬੱਸਾਂ ਚਲਾ ਦਿਆਂਗੇ, ਮੰਗਲ ਗ੍ਰਹਿ 'ਚ ਪਲਾਂਟ ਦਵਾ ਦਿਆਂਗੇ, ਜਲੰਧਰ ਵਾਲੀ ਚੋਣ ਵਾਂਗੂ ਬੱਲੇ ਬੱਲੇ ਕਰਾ ਦਿਆਂਗੇ। ਬਹੁਤ ਚੰਨੀ ਬਾਬੇ ਦੀ ਜੈ।